Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੋਇਆ, ਤਾਂ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਉੱਥੇ ਹੀ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕਦਮ ਸਹੀ ਸਮਾਂ ਰੱਖਿਆ ਗਿਆ, ਪਰ ਦੂਜੀ ਸਿਆਸੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਸਹੀ ਸਮੇਂ ਦੇ ਉੱਤੇ ਚੋਣ ਹੈ ਜਿਹੜੀ ਕਿ ਨਹੀਂ ਕਰਾਈ ਜਾ ਰਹੀ। ਝੋਨੇ ਦਾ ਸੀਜ਼ਨ ਹੈ, ਕਿਸਾਨ ਜਿਹੜੇ ਖੇਤਾਂ ਦੇ ਵਿੱਚ ਬਿਜ਼ੀ ਨੇ, ਤਾਂ ਟਾਈਮਿੰਗ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਪਰ ਦੂਜੇ ਪਾਸੇ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਪਿੰਡਾਂ ਦੇ ਵਿੱਚ ਪੈਰ ਜਿਹੜੇ ਲੱਗਦੇ ਹੋਏ ਨਹੀਂ ਨਜ਼ਰ ਆ ਰਹੇ, ਕਿਉਂਕਿ ਲਗਾਤਾਰ Kangana Ranaut ਦੇ ਵੱਲੋਂ punjab ਦੇ ਕਿਸਾਨਾਂ ਨੂੰ ਲੈ ਕੇ ਆਏ ਦਿਨ ਕੋਈ ਨਾ ਕੋਈ ਵਿਵਾਦਿਤ ਜਿਹੜਾ ਬਿਆਨ ਦਿੱਤਾ ਜਾਂਦਾ। ਤਾਂ ਜੇਕਰ ਤਾਜ਼ਾ ਬਿਆਨ ਦੀ ਗੱਲ ਕਰੀਏ ਤਾਂ Kangana Ranaut ਦੇ ਵੱਲੋਂ ਕਿਹਾ ਗਿਆ ਸੀ ਕਿ ਤਿੰਨ ਖੇਤੀ ਕਾਨੂੰਨ ਜੋ ਵਾਪਸ ਲਏ ਗਏ ਸੀ, ਉਹ ਦੁਬਾਰਾ ਕਿਸਾਨਾਂ ਦੇ ਉੱਤੇ ਲਗਾਏ ਜਾਣ, ਤਾਂ ਜੋ ਕਿਸਾਨ ਨੇ ਉਹ ਖੁਸ਼ਹਾਲ ਸੁਖ ਹੋ ਸਕਣ। ਜਿਸ ਤੋਂ ਬਾਅਦ punjab ਦੇ ਕਿਸਾਨ ਹੀ ਨਹੀਂ ਬਲਕਿ ਸਾਰੀਆਂ ਤਮਾਮ ਸਿਆਸੀ ਪਾਰਟੀਆਂ ਨੇ Kangana Ranaut ਦਾ ਅਤੇ BJP ਦਾ ਵਿਰੋਧ ਕੀਤਾ ਸੀ। ਤਾਂ ਮੇਰੇ ਨਾਲ ਗੱਲਬਾਤ ਕਰਾਂਗੇ, ਮੇਰੇ ਨਾਲ Sunny Kainth ਮੌਜੂਦ ਨੇ ਮਹਾਮੰਤਰੀ ਦਿਹਾਤੀ ਤੋਂ। ਸਨੀ ਜੀ, ਕਿਵੇਂ ਦੇਖਦੇ ਹੋ, ਭਾਜਪਾ ਦੇ ਪੈਰ ਤਾਂ ਪਹਿਲੇ ਨਹੀਂ ਲੱਗ ਰਹੇ punjab ਦੇ ਵਿੱਚ, ਔਰ ਖਾਸ ਕਰਕੇ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਦੂਜੇ ਪਾਸੇ Kangana Ranaut ਨੇ, ਤੁਹਾਡੇ ਸਾਂਸਦ ਨੇ ਮੰਡੀ ਤੋਂ, ਉਹਨਾਂ ਦੇ ਵੱਲੋਂ ਆਏ ਦਿਨ ਕਿਸਾਨਾਂ ਨੂੰ ਲੈ ਕੇ ਕੋਈ ਨਾ ਕੋਈ ਵਿਵਾਦਿਤ ਬਿਆਨ ਜਿਹੜੇ ਦਿੰਦੇ ਰਹਿੰਦੇ ਨੇ।
ਦੇਖੋ, ਬੜੀ ਮੰਦਭਾਗੀ ਗੱਲ ਹੈ। ਮੈਂ ਤਾਂ ਇਸ ਚੀਜ਼ ਨੂੰ ਅਸੀਂ ਤਾਂ ਕਹਾਂਗੇ ਗਲਤ ਹੋ ਰਿਹਾ ਜੋ ਹੋ ਰਿਹਾ, ਕਿਉਂਕਿ ਸਾਡੀ ਪਾਰਟੀ ਦੇ ਲੋਕ ਦਿਨ ਰਾਤ ਇੱਕ ਕਰਕੇ ਆਪਣੇ ਆਪਣੇ ਹਲਕਿਆਂ ਦੇ ਵਿੱਚ, ਆਪਣੇ ਆਪਣੇ ਵਾਰਡਾਂ ਦੇ ਵਿੱਚ, ਆਪਣੀ ਆਪਣੀ ਪੰਚਾਇਤਾਂ ਦੇ ਵਿੱਚ ਕੰਮ ਕਰ ਰਹੇ ਆ ਔਰ ਪੰਜਾਬੀ ਲਈ ਔਰ ਪੰਜਾਬੀਆਂ ਦੇ ਲਈ ਸਾਡਾ ਸੰਗਠਨ ਔਰ ਅਸੀਂ ਲੋਕ ਕੰਮ ਕਰ ਰਹੇ ਹਾਂ ਦਿਨ ਰਾਤ। ਇੱਕ ਇੱਦਾਂ ਦੇ ਛੋਟੇ ਔਰ ਘਟੀਆ ਬਿਆਨ ਤੋਂ ਇਹਦਾ ਨੁਕਸਾਨ ਸਾਨੂੰ punjab 'ਚ ਕਿੰਨਾ ਹੁੰਦਾ, ਸਾਡੇ ਸੰਗਠਨ ਨੂੰ ਕਿੰਨੀਆਂ ਗੱਲਾਂ ਝੱਲਣੀਆਂ ਪੈਂਦੀਆਂ ਨੇ, ਕਿੰਨੀਆਂ ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ ਨੇ, ਕਿੰਨੇ ਲੋਕੀ ਸਾਨੂੰ ਸਾਡੇ ਫੇਸਬੁੱਕਾਂ ਦੇ ਵਿੱਚ ਕਮੈਂਟਾਂ ਥੱਲੇ ਗਾਲਾਂ ਕੱਢਦੇ ਆ, ਇਹ ਇੱਕ ਸਿਰਫ ਬਿਆਨ ਦੇ ਪਰਿਣਾਮ ਦੇ ਨਾਲ। ਅੱਜ ਮੈਂ ਉਸ ਕੰਗਣਾ ਜੀ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵੀ ਤੁਸੀਂ ਇਹ ਚੀਜ਼ਾਂ ਨਾ ਕਰੋ। ਸਾਡੀ ਪਾਰਟੀ ਦਾ ਨੁਕਸਾਨ punjab ਦੇ ਵਿੱਚ ਅਸੀਂ ਲੋਕ ਬਹੁਤ ਮਿਹਨਤ ਕਰਕੇ ਆਪਣੀ ਪਾਰਟੀ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ punjab ਦੇ ਪ੍ਰਧਾਨ ਜਾਖੜ ਸਾਹਿਬ, ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸ ਜੀ ਦਿਨ ਰਾਤ ਇੱਕ ਕੀਤੀ, ਇਕੱਲੇ ਇਕੱਲੇ ਵਰਕਰ ਦਿਨ ਰਾਤ, ਯੂਥ ਵਾਲੇ ਹੋ ਗਏ, ਅਸੀਂ ਹੋ ਗਏ ਭਾਜਪਾ ਵਾਲੇ, ਤਾਂ ਭਾਈ ਤੁਹਾਡੇ ਇੱਕ ਬਿਆਨ ਨਾਲ ਸਾਡਾ punjab ਬਹੁਤ ਪਿੱਛੇ ਚਲੇ ਜਾਂਦਾ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਕੰਗਣਾ ਜੀ ਵੀ ਤੁਸੀਂ ਇੱਦਾਂ ਦੇ ਕੰਮ ਨਾ ਕਰੋ ਜਿਹਦੇ ਨਾਲ ਪੰਜਾਬੀਆਂ ਦੇ ਦਿਲਾਂ ਨੂੰ ਠੇਸ ਪਹੁੰਚੇ ਔਰ ਸਾਡੇ ਦਿਲਾਂ ਨੂੰ ਠੇਸ ਪਹੁੰਚਦੀ ਵੀ ਇੱਦਾਂ ਦੇ ਕੰਮ ਨਾ ਕਰੋ।
ਸਨੀ ਜੀ, punjab ਦੀ ਨੁਮਾਇੰਦਗੀ ਤੁਸੀਂ ਕਰ ਰਹੇ ਹੋ, ਜਿਵੇਂ ਤੁਸੀਂ ਕਹਿ ਕੇ ਹਟੇ ਹੋ, ਪਿੰਡਾਂ ਦੇ ਵਿੱਚ ਵੀ ਤੁਸੀਂ ਲਗਾਤਾਰ ਵਿਚਰ ਰਹੇ ਹੋ, ਠੀਕ ਹੈ, ਨੁਮਾਇੰਦਗੀ ਤੁਸੀਂ ਕਰ ਰਹੇ ਹੋ, ਕੰਗਣਾ ਦਾ punjab ਨਾਲ ਕੋਈ ਲੈਣਾ ਦੇਣਾ ਨਹੀਂ, ਮੰਤਰੀ ਹੋ, ਆਪਣਾ ਮਾਫ ਕਰਨਾ, ਮੈਂਬਰ ਆਫ ਪਾਰਲੀਮੈਂਟ ਹੋ, ਮੰਡੀ ਤੋਂ ਨੇ, ਹਿਮਾਚਲ ਤੋਂ ਨੇ, ਬਿਆਨ ਉਹ punjab ਬਾਰੇ ਦਿੰਦੇ, ਕਿ ਲੱਗਦਾ ਨਹੀਂ punjab ਦੇ ਵਿੱਚ ਜੋ ਭਾਜਪਾ ਆਗੂ ਨੇ ਉਹਨਾਂ ਦਾ ਕਿਤੇ ਨਾ ਕਿਤੇ ਪਿੰਡਾਂ ਵਿੱਚ ਜਾਣਾ ਮੁਸ਼ਕਲ ਹੋ ਜਾਂਦਾ ਇਹਨਾਂ ਬਿਆਨਾਂ ਦੇ ਕਰਕੇ?
ਦੇਖੋ, ਮੁਸ਼ਕਿਲ ਤਾਂ ਕੀ ਚਲੋ ਹੋਣਾ ਇਹਦੇ ਨਾਲ, ਅਸੀਂ ਤਾਂ ਸਾਡੀ ਤਾਂ ਪਿੰਡਾਂ 'ਚ ਹਰ ਪਿੰਡ 'ਚ ਪਹੁੰਚ ਆ, ਸਾਡੇ ਬੰਦੇ ਬੈਠੇ ਪਿੰਡਾਂ ਦੇ ਵਿੱਚ। ਹੁਣ ਵੀ ਜਿਹੜੀਆਂ ਪੰਚਾਇਤੀ ਚੋਣਾਂ ਨੇ ਸਾਡੇ ਲੋਕ ਪਿੰਡਾਂ ਦੇ ਵਿੱਚ ਲੜਨਗੇ। ਪਰ ਦੇਖੋ, ਜਦੋਂ ਇੱਦਾਂ ਦੀ ਕੋਈ ਗੱਲ ਆਉਂਦੀ ਹੈ ਸਾਡੇ ਲੋਕੀ ਜਵਾਬਦੇਹੀ ਹੋ ਜਾਂਦੇ ਲੋਕਾਂ ਨੂੰ। ਆਮ ਬੰਦਾ ਸਵਾਲ ਕਰਦਾ, ਆਮ ਬੰਦੇ ਨੂੰ ਅਸੀਂ ਲੋਕ ਇੰਨਾ ਮਿਹਨਤ ਕਰਕੇ ਅਸੀਂ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। punjab ਸਾਡਾ ਕਿੰਨਾ ਪਿੱਛੇ ਜਾ ਰਿਹਾ, ਚਾਹੇ ਨਸ਼ਿਆਂ ਦਾ ਮੁੱਦਾ ਹੋਵੇ, ਗੈਂਗਸਟਰਵਾਦ ਦਾ ਮੁੱਦਾ ਹੋਵੇ, ਅੱਜ ਸਾਡੇ ਲੋਕੀ, ਸਾਡੇ ਵਿਦਿਆਰਥੀ, ਸਾਡੇ ਨੌਜਵਾਨ ਬਾਹਰ ਭੱਜ ਰਹੇ ਆ, ਉਹਨਾਂ ਨੂੰ ਇੱਥੇ ਵਾਪਸ ਲਿਆ ਕੇ ਕੰਮ ਦੇਣ ਦਾ ਮੁੱਦਾ ਹੋਵੇ, ਇੱਕ ਸਕਿੰਟ ਦੇ ਵਿੱਚ ਇੱਕ ਇਹੋ ਜਿਹੇ ਬਿਆਨ ਦੇ ਨਾਲ ਇੱਕ ਸਾਰਾ ਕੁਝ ਵਾਸ਼ ਆਊਟ ਹੋ ਜਾਂਦਾ। ਲੋਕੀ ਸੋਚਣ ਲੱਗ ਜਾਂਦੇ ਵੀ ਇਹ ਤਾਂ ਪੰਜਾਬੀਆਂ ਦੇ ਖਿਲਾਫ ਨੇ, ਇਹ ਸਾਰੇ ਉਹਨਾਂ ਦੇ ਖਿਲਾਫ ਕੰਮ ਕਰ ਰਹੇ ਆ। ਪਰ ਮੈਂ ਸਮਝਦਾ ਵੀ ਜਿੰਨਾ ਸ਼੍ਰੀ ਨਰਿੰਦਰ ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ ਪੰਜਾਬੀਆਂ ਲਈ ਕੰਮ ਕੀਤਾ ਆ, ਉਹਨਾਂ ਕਿਸੇ ਪਾਰਟੀ ਨੇ ਅੱਜ ਤੱਕ ਕੰਮ ਨਹੀਂ ਕੀਤਾ। ਜਿੰਨਾ ਨਰਿੰਦਰ ਮੋਦੀ ਜੀ ਨੇ ਸਿੱਖਾਂ ਦੇ ਲਈ ਕੰਮ ਕੀਤਾ, ਉਹਨਾਂ ਅੱਜ ਤੱਕ ਕਿਸੇ ਇੱਕ ਪਾਰਟੀ ਨੇ ਕੰਮ ਨਹੀਂ ਕੀਤਾ। ਬਟ ਅੱਜ ਨਰਿੰਦਰ ਮੋਦੀ ਜੀ ਦੇ ਸੋਚ ਦੇ ਉੱਪਰ, ਅਮਿਤ ਸ਼ਾਹ ਜੀ ਦੀ ਸੋਚ ਦੇ ਉੱਪਰ, ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਜੇਪੀ ਨੱਡਾ ਜੀ ਦੀ ਸੋਚ ਦੇ ਉੱਪਰ ਇੱਕ ਬਿਆਨ ਕਰਕੇ, ਇਹਨਾਂ ਦੇ ਕੰਗਨਾ ਜੀ ਦੇ ਬਿਆਨ ਕਰਕੇ ਸਾਰੀ ਮਿੱਟੀ ਪਲੀਤ ਹੋ ਜਾਂਦੀ ਆ। ਲੋਕਾਂ ਨੂੰ ਇਹ ਲੱਗਦਾ ਵੀ ਇਹ ਸਾਡੇ ਵਿਰੁੱਧ, ਸਾਡੇ ਦੁਸ਼ਮਣ ਨੇ। ਪਰ ਅੱਜ ਮੈਂ ਪਾਰਟੀ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਪਾਰਟੀ ਨੂੰ, ਇੱਕ ਛੋਟਾ ਜਿਹਾ ਵਰਕਰ ਆ ਪਾਰਟੀ ਦਾ ਮੈਂ, ਵੀ ਤੁਸੀਂ ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਇਹਨਾਂ ਦੇ ਨੱਥ ਪਾਓ, ਨਹੀਂ ਤਾਂ ਇਹਨਾਂ ਨੂੰ ਇੱਕ ਨੋਟਿਸ ਕੱਢਿਆ ਜਾਵੇ, ਇਹਨਾਂ ਤੋਂ ਜਵਾਬਦੇਹੀ ਕਰੀ ਜਾਵੇ ਵੀ ਤੁਸੀਂ ਪੰਜਾਬੀਆਂ ਦੇ ਖਿਲਾਫ ਕਿਉਂ ਬੋਲਦੇ ਹੋ।
ਨੋਟਿਸ ਪਿਛਲੀ ਵਾਰ ਕੱਢਿਆ ਸੀਗਾ ਜੇਪੀ ਨੱਡਾ ਜੀ ਨੇ, ਦਿੱਲੀ ਬੁਲਾਇਆ ਵੀ ਸੀਗਾ, ਮੀਟਿੰਗ ਵੀ ਹੋਈ ਹੈ ਤੇ ਕਿਹਾ ਵੀ ਗਿਆ ਸੀ ਕਿ ਝਾੜ ਪਾਈ ਗਈ ਹੈ ਵੀ ਜੇਕਰ ਅੱਗੇ ਤੋਂ ਕਿਸਾਨਾਂ ਬਾਰੇ ਕੁਝ ਬੋਲਣਾ ਸੋਚ ਸਮਝ ਕੇ ਬੋਲੋ, ਪਹਿਲੀ ਗੱਲ ਤਾਂ ਆਪਦੀ ਜ਼ੁਬਾਨ ਬੰਦ ਰੱਖੋ। ਪਰ ਉਸ ਦੇ ਬਾਵਜੂਦ ਵੀ ਕੰਗਨਾ ਦੇ ਇਹੋ ਜਿਹੇ ਬਿਆਨ ਆਣੇ ਤਾਂ ਵਿਰੋਧੀਆਂ ਦਾ ਤੰਜ ਇਹ ਹੈ ਕਿ ਸਾਰਾ ਬੀਜੇਪੀ ਬੈਕਫੁੱਟ ਤੇ ਰਹਿ ਕੇ ਕਰਵਾ ਰਹੀ ਹੈ।
ਦੇਖੋ, BJP ਦਾ ਕੰਮ ਇਹ ਹੈ ਵੀ ਸਾਡੇ ਪੰਜਾਬ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ। ਇਹ ਵਿਰੋਧੀਆਂ ਨੇ ਤਾਂ ਚਲੋ ਗੱਲਾਂ ਕਰੀ ਜਾਣ, ਵਿਰੋਧੀਆਂ ਨੂੰ ਮੌਕਾ ਕਿਹਨੇ ਦਿੱਤਾ? ਕੰਗਨਾ ਨੇ ਮੌਕਾ ਦਿੱਤਾ ਨਾ, ਇਹਨਾਂ ਨੇ ਮੌਕਾ ਦਿੱਤਾ। ਉਹਨਾਂ ਨੂੰ ਕਿਹੜਾ ਘਰੋਂ ਆਪਣੇ ਗੱਲਾਂ ਬਣਾ ਲਈਆਂ ਉਹਨਾਂ ਨੇ। ਸੋ ਇਹ ਵਿਰੋਧੀਆਂ ਦਾ ਆਪਣਾ ਕੰਮ ਕਰਨਾ ਹੀ ਹੈ, ਹੁਣ ਤਾਂ ਇੱਕ ਥੋੜ੍ਹੀ ਚੀਜ਼ ਚਾਹੀਦੀ ਹੈ ਤੇ ਇਹ ਉਹਨਾਂ ਨੂੰ ਐਡਾ ਵੱਡਾ ਮਸਾਲਾ ਦੇ ਜਾਂਦੇ ਬੋਲਣ ਨੂੰ। ਉੱਥੇ ਹੁਣ ਅੱਗੇ ਇਲੈਕਸ਼ਨਾਂ ਨੇ, ਹਰਿਆਣਾ ਵਿਧਾਨ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ, ਮੋਦੀ ਜੀ ਨੇ ਰੈਲੀ ਕਰਨੀ ਹੈ। ਰੈਲੀ ਤੋਂ ਇੱਕ ਦਿਨ ਪਹਿਲਾਂ ਤੁਸੀਂ ਇੱਦਾਂ ਦਾ ਬਿਆਨ ਦੇ ਰਹੇ ਹੋ, ਤੁਸੀਂ ਦੇਖੋ ਵੀ ਹਰਿਆਣੇ ਸਾਨੂੰ ਕਿੱਡਾ ਵੱਡਾ ਘਾਟਾ ਹੋਣਾ ਹੁਣ ਉਸ ਚੀਜ਼ ਦਾ ਹੋਣਾ। ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ ਨੇ, ਉਹਦੇ ਵਿੱਚ ਸਾਨੂੰ ਕਿੱਡਾ ਵੱਡਾ ਘਾਟਾ ਹੋਣਾ।
ਤੁਸੀਂ ਮੰਨਦੇ ਹੋ ਕਿ ਹਰਿਆਣੇ ਦੇ ਵਿੱਚ ਕੰਗਨਾ ਦੇ ਬਿਆਨਾਂ ਨੂੰ ਲੈ ਕੇ ਇੱਕ ਭਾਜਪਾ ਨੂੰ ਨੁਕਸਾਨ ਝੱਲਣਾ ਪੈ ਸਕਦਾ ਹੈ?
ਦੇਖੋ, ਨੁਕਸਾਨ ਤਾਂ ਦੇਖੋ ਕਿਤੇ ਨਾ ਕਿਤੇ ਤਾਂ ਹੁੰਦਾ ਹੀ ਹੈ ਜੀ। ਉਹ ਮੈਂ ਕਹਾਂ ਨਹੀਂ ਜੀ ਅਸੀਂ ਤਾਂ ਸਾਨੂੰ ਕੋਈ ਨੁਕਸਾਨ ਨਹੀਂ। ਦੇਖੋ, ਜਦੋਂ ਕਿਸੇ ਦੇ ਸੈਂਟੀਮੈਂਟਸ ਹਰਟ ਹੁੰਦੇ ਆ ਤਾਂ ਨੁਕਸਾਨ ਤਾਂ ਉਹਦਾ ਵੋਟ ਦੇ ਰੂਪ 'ਚ ਕਰਦੇ ਅਗਲੇ। ਤੇ ਸਾਡੀ ਜਦੋਂ ਪਾਰਟੀ ਸਾਡੀ ਪੰਜਾਬੀਆਂ ਦੇ ਨਾਲ, ਸਾਡੀ ਪਾਰਟੀ ਜਦੋਂ ਕਿਸਾਨਾਂ ਦੇ ਨਾਲ ਆ, ਤੇ ਉਹ ਕਿਸਾਨਾਂ ਕਰਕੇ ਅੱਜ ਜਿਹੜੇ ਕਾਨੂੰਨਾਂ ਦੀ ਇਹਨਾਂ ਨੇ ਗੱਲ ਕੀਤੀ ਦੁਬਾਰਾ, ਉਹਦੇ ਕਰਕੇ ਤਾਂ ਮੋਦੀ ਜੀ ਨੇ ਮਾਫੀ ਮੰਗ ਕੇ ਉਹਨਾਂ ਨੇ ਵਾਪਸ ਲੈ ਲਏ ਉਹ ਵੀ ਨਹੀਂ ਯਾਰ ਕੋਈ ਗੱਲ ਨਹੀਂ, ਮੈਂ ਮਾਫੀ ਮੰਗਦਾ, ਇਹ ਤੁਹਾਡੇ ਨਹੀਂ ਸਮਝ ਆਉਂਦੀ ਸੀ ਵਾਪਸ ਲੈ ਲੈਂਦੇ ਆ। ਤੇ ਤੁਸੀਂ ਇੱਕ ਬਿਆਨ ਦੇ ਰਹੇ ਹੋ ਵੀ ਅੱਜ ਉਸ ਮਾਹੌਲ ਦੇ ਵਿੱਚ ਜਦੋਂ ਕਿ ਉੱਥੇ ਹਰਿਆਣਾ ਦੀ ਵਿਧਾਨ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ, ਜਦੋਂ ਕਿ ਇੱਥੇ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਤੇ ਤੁਸੀਂ ਇੱਦਾਂ ਦਾ ਬਿਆਨ ਦੇ ਕੇ ਨੁਕਸਾਨ ਹੀ ਹੈ।
ਹੁਣ ਪਿੰਡਾਂ ਦੇ ਲੋਕ ਗੁੱਸਾ ਕੱਢਣਗੇ ਫਿਰ ਕੰਗਨਾ ਦੇ ਬਿਆਨ ਦਾ ਭਾਜਪਾ ਤੇ?
ਦੇਖੋ, ਮੈਂ ਤਾਂ ਕਹਿੰਦਾ ਵੀ ਦੇਖੋ ਪਿੰਡਾਂ ਦੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਠੀਕ ਆ ਉਹ ਸਾਡੀ ਪਾਰਟੀ ਦੇ ਵਿੱਚ ਅੱਜ MP ਨੇ, ਪਰ ਉਹਨਾਂ ਦੇ ਬਿਆਨ ਨੂੰ ਤੁਸੀਂ ਅੱਜ ਪਾਰਟੀ ਦਾ ਬਿਆਨ ਨਾ ਸਮਝੋ, ਉਹਨਾਂ ਦੇ ਬਿਆਨ ਨੂੰ ਤੁਸੀਂ ਅੱਜ ਮੋਦੀ ਜੀ ਦੀ ਸੋਚ ਨਾ ਸਮਝੋ, ਉਹਨਾਂ ਦੇ ਬਿਆਨ ਨੂੰ ਤੁਸੀਂ ਆਹ ਨਾ ਸੋਚੋ ਵੀ ਇਹ BJP ਕਰਾ ਰਹੀ ਹੈ। ਇਹ ਬਿਲਕੁਲ ਵੀ BJP ਦਾ ਵਿੱਚ ਇਹਦੇ 1% ਕੀ -0% ਵੀ ਹੱਥ ਨਹੀਂ ਹੈ।
ਸਨੀ ਜੀ, ਭਾਜਪਾ ਦੇ ਵਿੱਚ ਤੁਸੀਂ ਖੁਦ ਹੋ, ਤੁਹਾਨੂੰ ਹੀ ਪਤਾ ਭਾਜਪਾ ਜਿਹੜੀ ਡਿਸਪਲਿਨ ਨੂੰ ਲੈ ਕੇ ਬਹੁਤ ਮੰਨੀ ਜਾਂਦੀ ਹੈ ਕਿ ਭਾਜਪਾ ਦੇ ਵਿੱਚ ਡਿਸਪਲਿਨ ਬਹੁਤ ਹੈ, ਚਾਹੇ ਤੁਸੀਂ ਹੋ ਚਾਹੇ ਕੋਈ ਵੀ ਨੁਮਾਇੰਦਾ ਆਪਦੇ ਤੌਰ ਤੇ ਕੋਈ ਵੀ ਬਿਆਨ ਹੈ ਜਿਹੜਾ ਕਿ ਉਹ ਨਹੀਂ ਦੇ ਸਕਦਾ। ਫਿਰ Kangana Ranaut ਕਿਵੇਂ ਬਾਰ-ਬਾਰ ਕਿਸ ਔਰ ਪੰਜਾਬ ਦੇ ਕਿਸਾਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਇਹ ਤਾਂ ਜੀ ਹੁਣ ਕੰਗਨਾ ਜੀ ਨੂੰ ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨਾਂ ਨੂੰ ਕਿਹੜੀ ਦੁਸ਼ਮਣੀ ਪੰਜਾਬੀਆਂ ਨਾਲ, ਕਿਹੜਾ ਉਹਨਾਂ ਨੂੰ ਸਮੱਸਿਆ ਆ। ਜਿੱਦਣ ਮੇਰੇ ਸਾਹਮਣੇ ਕੋਈ ਆਉਣਗੇ ਤਾਂ ਮੈਂ ਉਹਨਾਂ ਨੂੰ ਸਵਾਲ ਜ਼ਰੂਰ ਕਰੂੰਗਾ, ਚਾਹੇ ਮੈਨੂੰ ਪਾਰਟੀ 'ਚੋਂ ਮੈਨੂੰ ਕੋਈ ਮੇਰੇ 'ਤੇ ਐਕਸ਼ਨ ਨਾ ਲਿਆ ਜਾਵੇ, ਅਸੀਂ ਲੋਕ ਦੇਖੋ, ਅਸੀਂ ਦਿਨ ਰਾਤ ਇੱਕ ਕਰਕੇ ਸਾਡਾ ਇੰਨਾ ਜ਼ੋਰ ਲੱਗਿਆ ਹੋਇਆ, ਅਸੀਂ ਪਿੰਡਾਂ ਦੇ ਵਿੱਚ ਰੋਜ਼ ਕੰਮ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਸਾਨੂੰ ਅੱਗੇ ਜਾ ਕੇ ਲੋਕਾਂ ਨਾਲ ਸਾਡੀ ਇੰਟਰੈਕਸ਼ਨ ਹੁੰਦੀ, ਨਾ ਕਿ ਕੰਗਨਾ ਦੀ ਹੁੰਦੀ।
ਲੋਕ ਲਾਂਭਾ ਦਿੰਦੇ ਕੰਗਨਾ ਦੇ ਬਿਆਨਾਂ ਨੂੰ ਲੈ ਕੇ ਜਦੋਂ ਲੋਕਾਂ ਕੋਲ ਜਾਂਦੇ ਹੋ, ਕੀ ਕਹਿੰਦੇ ਲੋਕ?
ਤੇ ਦਿੰਦੇ ਆ ਲੋਕੀ, ਦਿੰਦੇ ਆ, ਕਿਉਂ ਨਹੀਂ ਦਿੰਦੇ ਲੋਕੀ? ਲੋਕੀ 36 ਗੱਲਾਂ ਕਰਦੇ ਵੀ ਆਹ ਤੁਹਾਡੀ ਪਾਰਟੀ ਵਿੱਚ ਆਹ ਜਿਹੜੀ ਆ ਬੀਬੀ ਆ ਕੀ ਕਰੀ ਜਾਂਦੀ ਆ, ਤੁਹਾਡੇ ਸਾਨੂੰ ਸਵਾਲ ਕਰਦੇ। ਹੁਣ ਅਸੀਂ ਲੋਕ ਅਸੀਂ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਵੀ ਪਿੰਡਾਂ ਦੇ ਵਿੱਚ ਸਾਡੀ ਪਾਰਟੀ ਵੱਧ ਸਕੇ। ਇਹੋ ਜਿਹੇ ਬਿਆਨ ਕਰਕੇ ਸਾਨੂੰ ਪਿੱਛੇ ਬੈਕਫੁੱਟ ਤੇ ਆਉਣਾ ਪੈਂਦਾ।
ਤੁਸੀਂ ਆਪਣੇ ਤੌਰ ਤੇ ਆਪਦੀ ਪੰਜਾਬ ਦੀ ਲੀਡਰਸ਼ਿਪ ਨਾਲ ਜਾਂ ਫਿਰ ਦਿੱਲੀ ਦੀ ਲੀਡਰਸ਼ਿਪ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹੋ ਜਿਹੇ ਬਿਆਨ ਤੇ ਨੱਥ ਪਾਈ ਜਾਵੇ, ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਇਸ ਦਾ ਬਹੁਤ ਨੁਕਸਾਨ ਜਿਹੜਾ ਦੇਖਣ ਨੂੰ ਮਿਲਦਾ ਹੈ?
ਦੇਖੋ, ਪਾਰਟੀ ਦੇ ਪ੍ਰਧਾਨ ਸਾਹਿਬ ਸਾਡੇ ਜਾਖੜ ਸਾਹਿਬ ਹੋ ਗਏ, ਚਾਹੇ ਸਾਡੇ ਪਾਰਟੀ ਦੇ ਸੀਨੀਅਰ ਜਿਹੜੇ ਲੋਕ ਨੇ, ਸਾਡਾ ਸੰਗਠਨ, ਸਾਡੇ ਸੰਗਠਨ ਮੰਤਰੀ ਆ, ਉਹਨਾਂ ਤੱਕ ਅਸੀਂ ਗੱਲ ਪਹੁੰਚਾਈ ਆ ਵੀ ਤੁਸੀਂ ਭਾਈ ਇਹ ਹੱਥ ਜੋੜ ਕੇ ਬੇਨਤੀ ਆ। ਬਿੱਟੂ ਜੀ ਨਾਲ ਗੱਲ ਕੀਤੀ ਆ, ਬਿੱਟੂ ਜੀ ਮੰਤਰੀ ਨੇ ਅੱਜ ਇੱਥੋਂ MP ਲੜੇ ਸਾਡੇ ਲੁਧਿਆਣੇ ਤੋਂ, ਉਹਨਾਂ ਦਾ ਬਹੁਤ ਵੱਡਾ ਰੋਲ ਆ। ਬਿੱਟੂ ਜੀ ਵੀ ਬਹੁਤ ਇਸ ਗੱਲ ਤੋਂ ਖਫਾ ਨੇ ਵੀ ਇਹ ਚੀਜ਼ਾਂ ਜੋ ਹੋ ਰਹੀਆਂ ਨੇ, ਨੁਕਸਾਨ ਤਾਂ ਦੇਖੋ ਹੁੰਦਾ ਨਹੀਂ, ਇਹ ਤਾਂ ਹੁੰਦੀ ਰਹਿੰਦੀ ਲਗਾਤਾਰ ਇਹਨਾਂ ਬਾਰੇ ਗੱਲਾਂ, ਇਸ ਚੀਜ਼ ਬਾਰੇ ਤਾਂ ਉਹ ਵੀ ਦੇਖਦੇ ਆ।
ਬਿੱਟੂ ਜੀ ਨਾਲ ਕਦੋਂ ਗੱਲਬਾਤ ਹੋਈ ਤੁਹਾਡੀ, ਕੀ ਗੱਲਬਾਤ ਹੋਈ ਬਿੱਟੂ ਜੀ ਨਾਲ? ਉਹਨਾਂ ਦਾ ਕੀ ਰਿਐਕਸ਼ਨ ਸੀਗਾ ਬਿੱਟੂ ਜੀ ਦਾ?
ਅਸੀਂ ਤਾਂ ਦੇਖੋ ਉਹਨਾਂ ਦਾ ਮਾੜਾ ਇਲੈਕਸ਼ਨ ਹੋਊਗਾ ਤਾਂ ਆਹੀ ਕਹਿਣਗੇ ਵੀ ਇਹੋ ਜਿਹੀਆਂ ਚੀਜ਼ਾਂ ਨਾ ਹੋਣ ਸਾਡੇ ਪੰਜਾਬ ਦੇ ਵਿੱਚ। ਸੋ ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਸਾਰੀਆਂ ਬੰਦ ਹੋ ਜਾਣ। ਸਾਡੀ ਪਾਰਟੀ ਦੀ ਤਰੱਕੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਆ ਤੇ ਇਹਨਾਂ ਬਿਆਨਾਂ ਕਰਕੇ ਉਹ ਰੁਕ ਜਾਂਦੀ ਆ, ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਹੋਰ ਚੀਜ਼ਾਂ ਆਉਂਦੀਆਂ ਨੇ, ਇਹ ਚੀਜ਼ਾਂ ਬੰਦ ਹੋਣ। ਬਿੱਟੂ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਵੀ ਅੱਗੇ ਪਾਰਟੀ, ਤੁਸੀਂ ਉੱਪਰ ਬੈਠੇ ਹੋ, ਬਹੁਤ ਵੱਡੇ ਲੈਵਲ 'ਤੇ ਬੈਠੇ ਹੋ, ਪਾਰਟੀ ਨਾਲ ਤੁਸੀਂ ਗੱਲ ਕਰੋ, ਪ੍ਰਧਾਨ ਜੀ ਨਾਲ ਗੱਲ ਕਰੋ, ਪਾਰਟੀ ਦੇ ਆਲ ਇੰਡੀਆ ਪ੍ਰਧਾਨ ਨਾਲ ਗੱਲ ਕਰਕੇ ਇਹ ਚੀਜ਼ਾਂ ਰੋਕੋ ਤਾਂ ਕਿ ਸਾਡਾ ਜਿਹੜਾ ਪੰਜਾਬ ਹੈਗਾ ਅੱਗੇ ਵੱਧ ਸਕੇ ਹੋਰ।
ਵੱਖ-ਵੱਖ ਪਿੰਡਾਂ ਦੀ ਨੁਮਾਇੰਦਗੀ ਤੁਸੀਂ ਕਰ ਰਹੇ ਹੋ, ਪਿੰਡਾਂ ਦੇ ਵਿੱਚ ਕੀ ਵਜੂਦ ਦੇਖਦੇ ਹੋ ਪੰਚਾਇਤੀ ਚੋਣਾਂ ਦੇ ਵਿੱਚ ਭਾਜਪਾ ਦਾ?
ਦੇਖੋ, ਅਸੀਂ ਤਾਂ ਪੂਰੇ ਦਮਖਮ ਨਾਲ, ਪੂਰੇ ਜ਼ੋਰ ਸ਼ੋਰ ਨਾਲ ਅਸੀਂ ਲੜਾਈ ਲੜਨ ਨੂੰ ਤਿਆਰ ਹਾਂ। ਸਾਡੇ ਜਿਹੜੇ ਲੋਕ ਹੈਗੇ ਆ ਪਿੰਡਾਂ ਦੇ ਵਿੱਚ, ਉਹ ਲੜਾਈ ਲੜਨ ਲਈ ਤਿਆਰ ਬੈਠੇ ਆ। ਸਮੱਸਿਆ ਕੀ ਆ ਰਹੀ ਹੈ, ਬੰਦੇ ਸਾਡੇ ਲੜਨਗੇ, ਪਰ ਅੱਜ ਦੀ ਡੇਟ ਤੱਕ ਪਿੰਡਾਂ ਦੇ ਵਿੱਚ ਲੋਕਾਂ ਨੂੰ ਵਾਰਡਬੰਦੀ ਲਿਸਟਾਂ ਨਹੀਂ ਮਿਲ ਰਹੀਆਂ। ਅੱਜ ਹਰ ਪੰਚਾਇਤ ਦੇ ਵਿੱਚ ਵਾਰਡ ਹੁੰਦੇ ਆ, ਉਹਨਾਂ ਨੂੰ ਆਹ ਨਹੀਂ ਪਤਾ ਵੀ ਸਾਡਾ ਜੇ ਫਲਾਣੇ ਵਾਰਡ ਆ ਤੇ ਉਹਦੀ ਹੱਦਬੰਦੀ ਕੀ ਆ, ਸਾਡਾ ਜੇ ਵਾਰਡ ਆ ਉਹ SC ਆ, ਜਨਰਲ ਆ, ਵੂਮਨ ਆ। ਕੱਲ੍ਹ ਰਾਤ ਨੂੰ ਆ ਕੇ ਲੋਕਾਂ ਨੂੰ ਪਤਾ ਲੱਗਿਆ ਵੀ ਸਾਡਾ ਫਲਾਣਾ ਵਾਰਡ ਆ ਹੋ ਗਿਆ। ਪੰਚਾਇਤਾਂ ਦਾ ਪਤਾ ਲੱਗਿਆ, ਪੰਚਾਇਤਾਂ ਜਨਤਕ ਹੋ ਗਈਆਂ, ਬਟ ਵਾਰਡਾਂ ਦਾ ਨਹੀਂ ਪਤਾ ਲੱਗਿਆ ਹਾਲੇ ਤੱਕ ਵੀ ਇਹ ਵਾਰਡ ਜਨਰਲ ਚ ਆਉਂਦਾ ਹੈ, ਰਿਜ਼ਰਵ ਚ ਆਉਂਦਾ, ਕਿਹਦੇ ਚ ਆਉਂਦਾ।
ਨਹੀਂ, ਹੁਣ ਤੱਕ ਤਾਂ ਲਿਸਟਾਂ ਜਨਤਕ ਹੋ ਗਈਆਂ ਹੋਈਆਂ ਨੇ,
ਔਰ ਆਹ ਨਹੀਂ ਪਤਾ ਲੱਗਿਆ ਵੀ ਸਾਡਾ ਵਾਰਡ ਸ਼ੁਰੂ ਕਿੱਥੋਂ ਹੁੰਦਾ, ਖਤਮ ਕਿੱਥੋਂ ਹੁੰਦਾ, ਇਹਦੇ 'ਚ ਕਿੰਨੀਆਂ ਵੋਟਾਂ ਬਣੀਆਂ ਨੇ। ਇਹ ਜਾਣ ਕੇ ਇੰਨੀ ਜਲਦਬਾਜ਼ੀ ਨਾਲ ਇਹ ਇਲੈਕਸ਼ਨ ਦਾ ਜਿਹੜਾ ਸਰਕਾਰ ਵੱਲੋਂ ਇਹ ਕੀਤਾ ਗਿਆ।
ਪਰ ਜੇ ਭਾਜਪਾ ਦੀ ਗੱਲ ਕਰੀਏ, ਭਾਜਪਾ ਵਜੂਦ ਕਿੱਥੇ ਸਮਝ, ਕਿਉਂਕਿ ਲੋਕ ਸਭਾ ਦੀ ਗੱਲ ਕਰੀਏ ਤਾਂ ਲੋਕ ਸਭਾ ਦੇ ਇਲੈਕਸ਼ਨ ਨੂੰ ਹੋ ਕੇ ਹਟੇ ਨੇ, ਲੋਕ ਸਭਾ ਦੇ ਵਿੱਚ ਇੱਕ ਵੀ ਸੀਟ ਨਾ ਆਉਣਾ, ਔਰ ਖਾਸ ਕਰਕੇ ਪਿੰਡਾਂ ਦੇ ਵਿੱਚ ਤਾਂ ਲੋਕ ਸਭਾ ਦੇ ਵਿੱਚ ਤੁਹਾਡੀ ਵੋਟ ਪਰਸੈਂਟ ਬਿਲਕੁਲ ਨਾ ਦੇ ਬਰਾਬਰ ਸੀਗੀ। ਹਾਂ, ਸ਼ਹਿਰੀ ਹਲਕੇ ਦੇ ਵਿੱਚ ਜ਼ਰੂਰ ਭਾਜਪਾ ਦੇ ਵੋਟ ਪਰਸੈਂਟ ਵਧੇ ਸੀਗੇ, ਪਰ ਹੁਣ ਪਿੰਡਾਂ ਦੇ ਵਿੱਚ ਹੀ ਇਲੈਕਸ਼ਨ ਨੇ, ਉੱਤੋਂ Kangana Ranaut ਦੇ ਅਜਿਹੇ ਬਿਆਨ, ਤਾਂ ਪਿੰਡਾਂ ਦੇ ਵਿੱਚ ਭਾਜਪਾ ਕਿੱਥੇ ਕੁ ਸਟੈਂਡ ਕਰਦੀ ਹੈ?
ਦੇਖੋ, ਅਸੀਂ 40,000 ਵੋਟ ਸਾਡੇ ਗਿੱਲ ਹਲਕੇ 'ਚ ਪਈ ਹੈ, ਮੈਂ ਗਿੱਲ ਹਲਕੇ ਤੋਂ ਆਉਂਦਾ। ਲੁਧਿਆਣੇ ਵਿੱਚ ਸਾਨੂੰ ਐਡੀ ਵੱਡੀ ਵੋਟ ਪਈ ਹੈ 20,000 ਦੇ ਫਰਕ ਨਾਲ, ਉਹ ਵੀ ਸਾਡੇ ਕੁਝ ਕਮੀਆਂ ਸਾਡੇ 'ਚ ਰਹਿ ਗਈਆਂ ਹੋਣੀਆਂ ਜਿਹੜਾ ਅਸੀਂ ਉੱਥੋਂ ਹਾਰੇ ਹਾਂ, ਪਰ ਅੱਜ ਮੰਤਰੀ ਬਣ ਗਏ।
ਅੱਜ ਪਿਛਲੀ ਵਿਧਾਨ ਸਭਾ ਦੇ ਵਿੱਚ 2000 ਜਿਹੜੀ 22 ਦੀ ਚੋਣਾਂ ਸੀਗੀਆਂ, ਗਿੱਲ ਹਲਕੇ 'ਚ 11,000 ਵੋਟਾਂ ਪਈਆਂ ਸੀ, ਅੱਜ ਪਈਆਂ 40,000 ਵੋਟਾਂ। ਤੇ ਤੁਸੀਂ ਦੇਖੋ ਕਿੰਨੇ ਫਰਕ ਨਾਲ, ਜੇ ਲੋਕਾਂ 'ਚ ਉਤਸ਼ਾਹ ਆ ਤੇ ਤਾਂ ਹੀ 40,000, 11 ਤੋਂ 4 ਗੁਣਾ ਵੋਟ ਹੋ ਗਈ। ਤੇ ਅੱਜ ਉਹੀ ਵੋਟਾਂ ਸਾਡੇ ਜਿਹੜੀਆਂ ਪੰਚਾਇਤਾਂ ਦੇ ਵਿੱਚ ਸਾਡੇ ਕੰਮ ਆਉਣੀਆਂ ਨੇ, ਪਿੰਡਾਂ ਦੇ ਵਿੱਚ ਸਾਨੂੰ ਜਿਹੜੀਆਂ ਸ਼ਹਿਰੀ ਵੋਟ ਬਹੁਤ ਪਈ ਆ, ਪਿੰਡਾਂ ਦੇ ਵਿੱਚ ਵੀ ਵੋਟ ਬਹੁਤ ਪਈ ਆ। ਬਸ ਉਹਨੂੰ ਇੱਕ ਸਾਡੇ ਜਿਹੜੇ ਆਹ ਸਮੱਸਿਆਵਾਂ ਇੱਦਾਂ ਦੀਆਂ ਆ ਜਾਂਦੀਆਂ ਨੇ, ਇਹ ਚੀਜ਼ਾਂ ਰੁਕਣਗੀਆਂ। ਸਾਡੇ ਲੋਕ ਥੋੜ੍ਹੇ ਜਿਹੇ ਡਿਪਰੈਸ ਹੋ ਜਾਂਦੇ, ਮਾਯੂਸ ਆ। ਹੁਣ ਦੇਖੋ ਬੰਦੇ ਜਿਹਨੇ ਕੈਂਡੀਡੇਟਾਂ ਨੂੰ ਸਵਾਲ ਕਰਨਾ, ਬਟ ਫਿਰ ਵੀ ਅਸੀਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਉਹਨਾਂ ਦੇ ਬਿਆਨ ਨੂੰ ਸਾਡੀ ਪਾਰਟੀ ਦਾ ਬਿਆਨ ਨਾ ਸਮਝੋ। ਸਾਡੀ ਪਾਰਟੀ ਦਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡੇ ਪਾਰਟੀ ਦੇ ਪ੍ਰਵਕਤਾ ਜਿਹੜੇ, ਉਹਨਾਂ ਨੇ ਵੀ ਕਲੀਅਰ ਕਰਤਾ ਵੀ ਸਾਡਾ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਹੈ, ਪਰ ਪਾਰਟੀ ਨੂੰ ਬੇਨਤੀ ਹੈ ਵੀ ਤੁਸੀਂ ਇਹਨਾਂ ਦੇ ਕੋਈ ਨਾ ਕੋਈ ਕਾਰਵਾਈ ਕਰਕੇ ਇਹਨਾਂ ਨੂੰ ਚੁੱਪ ਕਰਾਓ।
ਪਰ ਸੰਨੀ ਜੀ, ਕਿਤੇ ਲੱਗਦਾ ਹੁਣ ਭਾਜਪਾ ਦੇ ਵਿੱਚ ਵੀ, ਜੋ ਕਾਂਗਰਸ ਦੇ ਵਿੱਚ ਪਹਿਲਾਂ ਕਾਟੋ ਕਲੇਸ਼ ਚੱਲ ਰਿਹਾ ਸੀ, ਉਹ ਕਿਤੇ ਭਾਜਪਾ ਦੇ ਵਿੱਚ ਵੀ ਕਹਿੰਦੇ ਹੁਣ ਦੇਖਣ ਨੂੰ ਮਿਲ ਰਿਹਾ। ਪੰਜਾਬ ਪ੍ਰਧਾਨ ਸੁਨੀਲ ਜਾਖੜ ਦੀਆਂ ਸਵੇਰ ਤੋਂ ਖਬਰਾਂ ਚੱਲ ਰਹੀਆਂ ਨੇ ਕਿ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਭਾਜਪਾ ਦੇ ਨੁਮਾਇੰਦਿਆਂ ਦੇ ਵੱਲੋਂ ਇਸ ਦਾ ਕਿਹਾ ਜਾ ਰਿਹਾ ਕਿ ਇਹ ਖਬਰ ਸੱਚ ਨਹੀਂ ਹੈ, ਪਰ ਸੁਨੀਲ ਜਾਖੜ ਜੀ ਹਲੇ ਤੱਕ ਆਪ ਜਨਤਕ ਹੋ ਕੇ ਜਾਂ ਫਿਰ ਕੋਈ ਨਾ ਤਾਂ ਉਹਨਾਂ ਦੇ ਵੱਲੋਂ ਐਕਸ ਕੋਈ ਟਵੀਟ ਕੀਤਾ ਗਿਆ, ਕੁਝ ਕੀਤਾ ਗਿਆ, ਇਹ ਕੀ ਹੈ, ਕੀ ਇਹਦੇ ਪਿੱਛੇ ਸੱਚਾਈ ਕੀ ਹੈ?
ਦੇਖੋ, ਸੱਚਾਈ ਇਹ 'ਚ ਕੋਈ ਨਹੀਂ ਹੈ। ਇਹਦੇ 'ਚ ਜਾਖੜ ਸਾਹਿਬ ਦਾ ਬਿਆਨ ਆ ਜਾਊਗਾ, ਅੱਜ ਸ਼ਾਮ ਤੱਕ ਆ ਜਾਊਗਾ, ਬਟ ਕੋਈ ਇੱਦਾਂ ਦਾ ਅਸਤੀਫਾ ਨਹੀਂ।
ਵੈਸੇ ਤਾਂ ਜਾਖੜ ਸਾਹਿਬ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿੰਦੇ ਨੇ, ਨਾਲ ਦੀ ਨਾਲ ਐਕਸ ਟਵੀਟ ਆ ਜਾਂਦਾ, ਪਰ ਇਸ ਵਾਰ ਜਾਖੜ ਸਾਹਿਬ ਦਾ ਫੋਨ ਵੀ ਬੰਦ ਆ ਰਿਹਾ ਔਰ ਨਾ ਹਾਲੇ ਤੱਕ ਕੋਈ ਟਵੀਟ ਆਇਆ, ਨਾ ਹੀ ਕੋਈ ਫੇਸਬੁੱਕ ਤੇ ਕੋਈ ਪੋਸਟ ਆਈ ਉਹਨਾਂ ਦੇ ਵੱਲੋਂ।
ਉਹ ਕਹਿੰਦੇ ਕਿਤੇ ਬਾਹਰ ਟਰੈਵਲ ਕਰ ਰਹੇ, ਕਿਤੇ ਗਏ ਹੋਏ ਆ, ਉਸ ਕਰਕੇ ਨਹੀਂ ਹੋਇਆ, ਤਾਂ ਜਦੋਂ ਕਿਤੇ ਲੈਂਡ ਕਰਨਗੇ ਕਰ ਦੇਣਗੇ। ਬਟ ਪਾਰਟੀ ਦੇ ਸਾਡੇ ਜਿਹੜੇ ਜਨਰਲ ਸੈਕਟਰੀ ਆ, ਉਹਨਾਂ ਨੇ ਬਿਆਨ ਜਾਰੀ ਕੀਤਾ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈ, ਮਹਿਜ਼ ਇੱਕ ਅਫਵਾਹ ਹੈਗੀ। ਅਫਵਾਹ ਦੇ ਸਿਰ ਦੇ ਉੱਪਰ ਸਾਡੇ ਜਿਹੜੇ ਨਿਊਜ਼ ਚੈਨਲਸ ਹੈਗੇ, ਉਹਨਾਂ ਨੇ ਨਹੀਂ ਵੈਰੀਫਾਈ ਕੀਤਾ, ਚਲਾਤੀਆਂ ਖਬਰਾਂ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਜਾਖੜ ਸਾਹਿਬ ਅੱਜ ਵੀ ਪ੍ਰਧਾਨ ਨੇ।
ਨਹੀਂ, ਨਿਊਜ਼ ਚੈਨਲ ਤਾਂ ਚਲਾਣਗੇ ਜਦੋਂ ਰਿਐਕਸ਼ਨ ਆ ਰਹੇ ਨੇ ਦੂਜੀਆਂ ਪਾਰਟੀਆਂ ਤੇ।
ਨਹੀਂ, ਪਰ ਉਹ ਕੋਈ ਇਹਦਾ ਕੋਈ ਜਨਤਕ ਤੌਰ 'ਤੇ ਕੋਈ ਉਹਨਾਂ ਨੇ ਆਪਣਾ ਅਸਤੀਫਾ ਨਹੀਂ ਭੇਜਿਆ ਨਾ ਨਿਊਜ਼ ਚੈਨਲ ਨੂੰ ਵੈਰੀਫਾਈ ਕਰਨਾ।
ਪਰ ਹਾਲੇ ਤੱਕ ਤਾਂ ਸੁਨੀਲ ਜਾਖੜ ਜੀ ਵੀ ਨੇ ਨਹੀਂ ਕਿਹਾ ਵੀ ਮੈਂ ਅਸਤੀਫਾ ਨਹੀਂ ਦਿੱਤਾ, ਜਨਤਕ ਤੌਰ ਤੇ ਉਹ ਵੀ ਨਹੀਂ ਸਾਹਮਣੇ ਆਏ ਹਜੇ ਤੱਕ, ਸਵੇਰ ਤੋਂ ਖਬਰਾਂ ਚੱਲ ਰਹੀਆਂ ਨੇ।
ਨਹੀਂ, ਉਹ ਦੇਖੋ ਇੱਕ ਪ੍ਰਧਾਨ ਹੁੰਦਾ, ਇੱਕ ਸਿਸਟਮ ਹੁੰਦਾ। ਸਾਡੇ ਜਨਰਲ ਸੈਕਟਰੀ ਨੇ ਬਿਆਨ ਦਿੱਤਾ ਉਹਨਾਂ ਦੀ ਜਗ੍ਹਾ ਦੇ ਉੱਪਰ, ਸ਼ਾਮ ਤੱਕ ਜਾਖੜ ਸਾਹਿਬ ਦਾ ਬਿਆਨ ਵੀ ਆ ਜਾਣਾ। ਕਿਤੇ ਬਾਹਰ ਟਰੈਵਲ ਕਰਦੇ ਹੋਣੇ, ਕਿਤੇ ਨਹੀਂ ਹੋਣੇ, ਕਿਤੇ ਜਾਂ ਕਿਤੇ ਗਏ ਹੋਣੇ, ਆ ਜਾਓ।
ਚਰਚਾਵਾਂ ਇਹ ਵੀ ਨੇ, ਕਹਿੰਦੇ ਸੁਨੀਲ ਜਾਖੜ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਦੇਖੋ, ਇਹ ਤਾਂ ਹੁਣ ਪਾਰਟੀ ਲੈਵਲ ਦੀਆਂ ਗੱਲਾਂ ਨੇ ਕੀ ਹੋ ਰਿਹਾ, ਬਟ ਜੋ ਅੱਜ ਦੀ ਡੇਟ 'ਚ ਜੋ ਗੱਲ ਹੈਗੀ ਹੈ, ਜਾਖੜ ਸਾਹਿਬ ਪ੍ਰਧਾਨ ਨੇ ਔਰ ਬਹੁਤ ਵਧੀਆ ਕੰਮ ਉਹਨਾਂ ਨੇ ਪਹਿਲਾਂ ਕੀਤਾ, ਅੱਗੇ ਵੀ ਕਰਨਗੇ। ਅੱਗੇ ਜੋ ਪਾਰਟੀ ਦਾ ਫੈਸਲਾ ਹੋਊਗਾ ਉਹ ਸਾਰੇ ਮੰਨਣਗੇ।
ਸੋ ਬਿਲਕੁਲ ਇਹ ਸਨ ਲੁਧਿਆਣਾ ਦਿਹਾਤੀ ਤੋਂ ਮਹਾਮੰਤਰੀ Sunny Kainth, ਜੋ ਸਿੱਧੇ ਤੌਰ ਤੇ ਆਪਦੀ ਹੀ ਪਾਰਟੀ ਦੇ member of parliament Kangana Ranaut ਤੇ ਭੜਕੇ ਹੋਏ ਨਜ਼ਰ ਆ ਰਹੇ ਨੇ ਔਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ Kangana Ranaut ਦੇ ਬਿਆਨਾਂ ਨੂੰ ਲੈ ਕੇ ਜੇਕਰ ਖਾਸ ਕਰਕੇ ਪਿੰਡਾਂ ਦੀ ਗੱਲ ਕਰੀਏ, ਕਿਉਂਕਿ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਤਾਂ ਪਿੰਡਾਂ ਦੇ ਵਿੱਚ ਵੜਨਾ ਜਿਹੜਾ ਕਿ ਔਖਾ ਹੋ ਗਿਆ ਭਾਜਪਾ ਆਗੂਆਂ ਦਾ। Kangana Ranaut ਜੋ ਹਿਮਾਚਲ ਬੈਠਦੇ ਨੇ, ਦਿੱਲੀ ਬੈਠਦੇ ਨੇ, ਉਹਨਾਂ ਦੇ ਵੱਲੋਂ ਬਿਆਨ ਤਾਂ ਦਿੱਤੇ ਜਾਂਦੇ ਨੇ ਪੰਜਾਬ ਦੇ ਲੋਕਾਂ ਨੂੰ ਲੈ ਕੇ, ਪੰਜਾਬ ਦੇ ਕਿਸਾਨਾਂ ਨੂੰ ਲੈ ਕੇ, ਜਾਂ ਫਿਰ ਤਿੰਨ ਖੇਤੀ ਕਾਨੂੰਨ ਜਿਹੜੇ ਵਾਪਸ ਲਏ ਸੀ ਉਹ ਵੀ ਕਿਹਾ ਗਿਆ ਕਿ ਦੁਬਾਰਾ ਲਾਗੂ ਹੋਣੇ ਚਾਹੀਦੇ ਨੇ, ਪਰ ਉਹਨਾਂ ਦੇ ਬਿਆਨਾਂ ਕਰਕੇ ਭਾਜਪਾ ਨੂੰ ਪੰਜਾਬ ਦੇ ਵਿੱਚ ਨੁਕਸਾਨ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤਾਂ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਆਪਣੀ ਪਾਰਟੀ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ Kangana Ranaut ਦੇ ਉੱਤੇ ਨੱਥ ਪਾਈ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਭਾਜਪਾ ਨੂੰ ਅੱਗੇ ਲਿਜਾਇਆ ਜਾ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।